ਹਾਂ ਵੀ ਲੁਧਿਆਣੇ ਵਾਲਿਓ, ਪੰਜਾਬ ਵਾਲਿਓ, ਜਿਹੜੇ ਵੀ ਬੰਦੇ ਇਹ ਵੀਡੀਓ ਦੇਖ ਰਹੇ ਨੇ, ਤੇ ਸਤਲੁਜ ਦਾ ਬੰਨ੍ਹ ਟੁੱਟ ਗਿਆ ਵਾ ਤੇ ਨੇੜੇ ਨੇੜੇ ਦੇ ਪਿੰਡਾਂ ਦਾ ਤੱਕ, ਤੇ ਬਾਈ ਜੀ ਆਪਣਾ ਤੁਸੀਂ ਇੰਤਜ਼ਾਮ ਕਰ ਲਓ, ਆਪਣਾ ਡੰਗਰ ਪਸ਼ੂ ਲੈ ਕੇ ਇੱਧਰ ਉੱਧਰ ਹੋ ਜਾਓ, ਉੱਚੀ ਥਾਵਾਂ ਤੇ ਚੱਲ ਜਾਓ, ਕਿਉਂਕਿ ਦੇਖੋ ਜੀ, ਆਹ 2-2.5 ਮਿੰਟਾਂ ਦੇ ਵਿੱਚ ਹੀ ਆਹ ਪਾਣੀ ਦੇਖੋ ਕਿੰਨਾ ਪਹੁੰਚ ਗਿਆ ਪਿੰਡ ਦੇ ਵਿੱਚ। ਠੀਕ ਹੈ ਜੀ, ਤੇ ਆਪਣਾ ਇੰਤਜ਼ਾਮ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਭਰਾਵਾਂ ਤੁਹਾਡੀ ਬੇਨਤੀ ਹੈ ਤੁਹਾਡੇ ਅੱਗੇ, ਕਿਉਂਕਿ ਸਤਲੁਜ ਦਾ ਬੰਨ੍ਹ ਜਿਹੜਾ ਟੁੱਟ ਗਿਆ ਵਾ ਤੇ ਕੋਈ ਪਤਾ ਨਹੀਂ ਜੀ, ਇਹਦਾ ਪਾਣੀ ਤੁਹਾਨੂੰ ਪਤਾ ਬਹੁਤ ਪਾਣੀ ਹੁੰਦਾ ਇਹਦੇ ਵਿੱਚ। ਤੇ ਕਿਰਪਾ ਕਰਕੇ ਜੀ ਬੇਨਤੀ ਹੈ ਤੁਹਾਡੇ ਅੱਗੇ, ਜਿੰਨੀ ਹੋ ਸਕੇ ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਹੁਣ ਸਤਲੁਜ ਦਾ ਬੰਨ੍ਹ ਟੁੱਟ ਗਿਆ, ਹੁਣ ਅੱਗੇ ਆ ਕੇ ਕੋਈ ਨਹੀਂ ਪਤਾ ਕਿ ਇਹ ਪਾਣੀ ਕੀ ਕਰੂਗਾ ਤੇ ਕੀ ਨਾ ਕਰੂਗਾ। ਬੇਨਤੀ ਹੈ ਜੀ ਤੁਹਾਡੇ ਅੱਗੇ।